ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਵਿਸ਼ੇਸ਼ ਤੌਰ ਤੇ BJP ਦੇ ਕਾਰਜਕਾਰੀ ਪ੍ਰਧਾਨ Ashwani Sharma ਵਿਸ਼ੇਸ਼ ਤੌਰ ਤੇ ਅੱਜ ਮਲੇਰਕੋਟਲਾ ਪਹੁੰਚੇ ਤੇ ਖਾਸ ਕਰਕੇ ਅੱਜ ਉਹਨਾਂ ਦੀ ਵਿਕਸਿਤ ਭਾਰਤ ਜੀ ਰਾਮ ਜੀ ਸਕੀਮ ਨੂੰ ਅੱਜ ਆਮ ਬੜੇ ਲੋਕਾਂ ਨੂੰ ਜਾਗਰੂਕ ਕਰਨ ਚਾਹਿਆ। ਪ੍ਰਧਾਨ ਜੀ, ਕਿਸ ਤਰ੍ਹਾਂ ਦੇਖਦੇ ਹੋ, ਬੜਾ ਵੱਡਾ ਹੁੰਗਾਰਾ ਵੀ ਹੈ?
ਮਨਰੇਗਾ ਨੂੰ ਨਰਿੰਦਰ ਭਾਈ ਮੋਦੀ ਜੀ ਨੇ ਭ੍ਰਸ਼ਟਾਚਾਰ ਮੁਕਤ ਕਰਨ ਦੇ ਲਈ ਉਹਦੇ 'ਚ ਬਦਲਾਅ ਕਰਦੇ ਹੋਏ ਜੀ ਰਾਮ ਜੀ ਸਕੀਮ ਜਿਹੜੀ ਹੈ ਨਵੀਂ ਪੂਰੇ ਦੇਸ਼ ਦੇ ਅੰਦਰ ਲਾਗੂ ਕੀਤੀ ਹੈ ਔਰ ਉਹਦੇ ਹੀ ਤਹਿਤ ਅੱਜ ਜਨ ਜਾਗਰਣ ਕਰਨ ਦੇ ਲਈ ਮਨਰੇਗਾ ਦੇ ਮਜ਼ਦੂਰਾਂ ਨਾਲ ਮਿਲਣ ਲਈ ਔਰ ਇਸ ਜੀ ਰਾਮ ਜੀ ਦਾ ਕੀ ਫਾਇਦਾ ਹੈ ਔਰ ਪੁਰਾਣੀ ਸਕੀਮ 'ਚ ਕੀ ਕੀ ਕਮੀਆਂ ਸੀ, ਉਹਦੀ ਜਾਣਕਾਰੀ ਦੇਣ ਲਈ ਮੈਂ ਅੱਜ ਇੱਥੇ ਆਇਆ। ਔਰ ਮੇਰਾ ਪੂਰੇ punjab ਦੀ ਹਰ ਵਿਧਾਨ ਸਭਾ 'ਚ ਜਾਣਾ ਹੋ ਰਿਹਾ। ਕਾਂਗਰਸ ਔਰ ਆਮ ਆਦਮੀ ਪਾਰਟੀ ਜਿਸ ਤਰੀਕੇ ਦੀ ਦੁਹਾਈ ਪਾ ਰਹੀ ਹੈ, ਇਹਨਾਂ ਦਾ ਪਿਆਰ ਤਾਂ ਜਗ ਜ਼ਾਹਿਰ ਹੈ। ਪਾਰਲੀਮੈਂਟ 'ਚ ਇੱਕ ਦੂਜੇ ਨੂੰ ਜੱਫੀਆਂ ਪਾਉਂਦੇ ਨੇ, punjab 'ਚ ਆ ਕੇ ਨੂਰਾ ਕੁਸ਼ਤੀ ਕਰਦੇ ਨੇ। ਇਹਨਾਂ ਨੂੰ ਨਾ ਮਜ਼ਦੂਰ ਦੀ ਚਿੰਤਾ, ਨਾ ਦਲਿਤ ਦੀ ਚਿੰਤਾ, ਨਾ ਗਰੀਬ ਦੀ ਚਿੰਤਾ। ਨਰਿੰਦਰ ਭਾਈ ਮੋਦੀ ਜੀ ਨੇ ਜੀ ਰਾਮ ਜੀ ਦੇ ਮਾਧਿਅਮ ਨਾਲ ਇਹ ਸੁਨਿਸ਼ਚਿਤ ਕੀਤਾ ਹੈ ਕਿ 100 ਦਿਹਾੜੀਆਂ ਦੀ ਜਗ੍ਹਾ ਹੁਣ 125 ਦਿਹਾੜੀਆਂ ਲੱਗਣਗੀਆਂ। ਜੇ 7 ਦਿਨਾਂ 'ਚ ਪੇਮੈਂਟ ਨਹੀਂ ਹੋਏਗੀ ਤੇ ਉਹ ਦਿਹਾੜੀਦਾਰ ਦੀ ਦਿਹਾੜੀ ਦੇ ਉੱਤੇ ਵਿਆਜ ਦੇਣਾ ਪਏਗਾ। 15 ਦਿਨ ਕੰਮ ਨਾ ਮਿਲਣ ਤੇ, ਕੰਮ ਮੰਗਦਾ ਕੋਈ ਦਿਹਾੜੀਦਾਰ ਜਿਹਦਾ ਕਾਰਡ ਹੈ, ਉਹਨੂੰ ਅਗਰ ਕੰਮ ਨਹੀਂ ਮਿਲਦਾ ਤੇ 15 ਦਿਨ ਬਾਅਦ ਉਹਦਾ ਬੇਰੁਜ਼ਗਾਰੀ ਭੱਤਾ ਇਹਨਾਂ ਨੂੰ ਦੇਣਾ ਪਏਗਾ। ਲੇਕਿਨ ਆਮ ਆਦਮੀ ਪਾਰਟੀ ਇਸ ਕਰਕੇ ਚੀਕਾਂ ਮਾਰ ਰਹੀ ਹੈ, ਝੂਠ ਔਰ ਫਰੇਬ ਕਰ ਰਹੀ ਹੈ ਦੁਬਾਰਾ ਇੱਕ ਵਾਰੀ ਗਰੀਬਾਂ ਦੇ ਨਾਂ ਦੇ ਉੱਤੇ। ਕਾਰਨ ਇਹ ਹੈ, 10,000 ਤੋਂ ਉੱਪਰ ਭ੍ਰਸ਼ਟਾਚਾਰ ਦੇ ਮਾਮਲੇ ਨੇ ਮਨਰੇਗਾ ਦੇ ਅੰਦਰ। ਸੋਸ਼ਲ ਆਡਿਟ ਪਿਛਲੇ ਸਾਲ 6000 ਤੋਂ ਉੱਪਰ ਪਿੰਡਾਂ ਦਾ ਇਹਨਾਂ ਨੇ ਨਹੀਂ ਕਰਾਇਆ। ਇਸ ਸਾਲ 7000 ਤੋਂ ਉੱਪਰ ਪਿੰਡ ਹੈ ਜਿਨ੍ਹਾਂ ਦਾ ਸੋਸ਼ਲ ਆਡਿਟ ਨਹੀਂ ਹੋਇਆ। 3500 ਤੋਂ ਉੱਪਰ ਕੇਸ ਨੇ ਜਿਨ੍ਹਾਂ ਦਾ ਆਡਿਟ ਤੋਂ ਬਾਅਦ ਭ੍ਰਸ਼ਟਾਚਾਰ ਪਾਇਆ ਗਿਆ, ਉਹਨਾਂ ਤੇ ਕੋਈ ਕਾਰਵਾਈ ਨਹੀਂ, ਕੋਈ ਰਿਕਵਰੀ ਨਹੀਂ ਪਾ ਰਹੀ। ਇਹ ਬੇਸਿਕਲੀ ਮਨਰੇਗਾ ਦੀ ਆੜ ਦੇ ਅੰਦਰ ਐਮਐਲਏ, ਮੰਤਰੀ, ਇਹਨਾਂ ਦੇ ਜਿਹੜੇ ਗੁਰਗੇ ਨੇ, ਉਹਨਾਂ ਨੇ ਗਰੀਬਾਂ ਦਾ ਖੂਨ ਚੂਸਿਆ। ਮੋਦੀ ਉਹਨੂੰ ਬੰਦ ਕਰਨਾ ਚਾਹੁੰਦਾ ਹੈ ਔਰ ਗਰੀਬ ਦਾ ਅਧਿਕਾਰ ਗਰੀਬ ਨੂੰ ਮਿਲੇ, ਉਹਨੂੰ ਉਹਦੀ ਦਿਹਾੜੀ ਦੇ ਲਈ। ਹੋ ਕੀ ਰਿਹਾ, ਮੈਂ ਕਈ ਪਿੰਡਾਂ 'ਚ ਗਿਆ ਤੇ ਇੱਥੇ ਵੀ ਸੁਣਿਆ,
ਹੈਲੋ।
ਕਾਰਡ ਇਹਨਾਂ ਦੇ ਜਮ੍ਹਾਂ ਕਰ ਲਏ ਦੇ, ਦਿਹਾੜੀਆਂ ਲੱਗੀਆਂ 4, ਸਾਈਨ ਕਰਾਏ 8 ਦੇ, ਉਹ ਜਿਹੜੇ 4 ਦੇ ਫਾਲਤੂ ਸਾਈਨ ਹੈ, ਉਹ ਪੈਸਾ ਕਿੱਥੇ ਜਾ ਰਿਹਾ?
ਭਾਈ, ਲੰਗਰ ਤਿਆਰ ਹੈ, ਜਿਨ੍ਹਾਂ ਨੇ ਰੋਟੀ ਖਾਣੀ ਹੈ, ਰੋਟੀ ਅੰਦਰ ਸਾਰੀ ਤਿਆਰ ਕੀਤੀ ਪਈ ਹੈ। ਕੋਈ ਬਿਨਾਂ ਲੰਗਰ ਤੋਂ ਨਾ ਜਾਈਓ।
ਇਹ ਜਿਹੜਾ ਐਡਾ ਵੱਡਾ ਭ੍ਰਸ਼ਟਾਚਾਰ ਹੈ, ਇਹਨੂੰ ਖਤਮ ਕਰਨ ਲਈ ਇਸ ਸਕੀਮ ਦੇ ਅੰਦਰ ਪਰਿਵਰਤਨ ਲਿਆਂਦਾ। ਔਰ ਢਿੱਡ ਪੀੜ ਇਹ ਨਹੀਂ ਹੈ, ਪਹਿਲਾਂ ਇਹਨਾਂ ਨੂੰ ਉਹਨਾਂ ਨੇ ਇਕੱਲਾ ਇਹਨੂੰ ਚੇਂਜ ਹੀ ਨਹੀਂ ਕੀਤਾ, ਇਹਨੂੰ ਪਾਰਦਰਸ਼ੀ ਕਰਨ ਲਈ ਬਾਇਓਮੈਟ੍ਰਿਕ ਕਰਤਾ ਕਿ ਅੰਗੂਠਾ ਲਗਾਓ। ਅੰਗੂਠਾ ਤੇ ਗਰੀਬ ਦਾ ਲੱਗੇਗਾ, ਮੈਚ ਖਾਏਗਾ, ਉਹਦੇ ਖਾਤੇ 'ਚ ਪੈਸੇ ਜਾਣਗੇ। ਇਹ 'ਚ ਕੀ ਬੁਰਾਈ ਹੈ? ਢਿੱਡ ਪੀੜ ਇਹ ਹੈ ਕਿ ਗਰੀਬਾਂ ਲਈ ਕੋਈ ਪੈਸਾ ਨਹੀਂ ਖਰਚ ਕਰਨਾ। ਕੇਜਰੀਵਾਲ ਦੀ ਐਸ਼ਪ੍ਰਸਤੀ ਤੇ ਖੰਭਿਆਂ ਤੇ ਟੰਗਾਉਣ ਦੇ ਲਈ, ਵਿਗਿਆਪਨਾਂ ਦੇ ਲਈ ਹਜ਼ਾਰਾਂ ਕਰੋੜ ਰੁਪਏ ਖਰਚ ਕਰਦੇ ਨੇ ਸਾਲ ਦੇ, ਔਰ ਗਰੀਬ ਦੇ ਲਈ ਪੈਸਾ ਨਹੀਂ ਬਜਟ 'ਚ ਰੱਖਣਾ। ਓਏ ਇੰਨੇ ਗਰੀਬਾਂ ਦੇ ਹਿਤੈਸ਼ੀ ਹੋ ਤੇ ਤੁਸੀਂ ਦਾਲ ਆਟਾ ਸਕੀਮ ਕਿਉਂ ਬੰਦ ਕੀਤੀ 2000 ਜਿਹੜੀ 2 ਰੁਪਏ ਕਿਲੋ ਵਾਲੀ ਸੀ? ਤੁਸੀਂ ਅੱਜ ਤੱਕ punjab ਦੇ ਅੰਦਰ, ਮੈਂ ਹੁਣ ਵੀ ਭੈਣਾਂ ਮਿਲੀਆਂ, ਕੱਚੇ ਘਰ ਨੇ ਉਹਨਾਂ ਦੇ, ਮੋਦੀ ਦੇ ਪੈਸੇ ਦੇ ਰਹੇ ਆ। ਤੁਸੀਂ ਇੱਕ ਵੀ ਘਰ ਅਗਰ ਕੱਚਾ punjab ਦੇ ਅੰਦਰ, ਉਹਦਾ ਅਗਰ ਕੋਈ ਦੋਸ਼ੀ ਹੈ ਤੇ ਆਮ ਆਦਮੀ ਪਾਰਟੀ ਮਾਨ ਹੈ।
ਗੁਰੂ ਸਾਹਿਬਾਂ ਦੀ ਬੇਅਦਬੀ ਟਿੱਪਣੀ ਲੈ ਕੇ ਜਿਹੜਾ ਦਿੱਲੀ ਵਿਧਾਨ ਸਭਾ ਆਤਿਸ਼ੀ ਦੇ ਉੱਪਰ ਜਿਹੜੀ ਜਾਂਚ ਸੀ, ਉਹ ਬਿਲਕੁਲ ਸੱਚ ਸਾਹਮਣੇ ਆ ਗਿਆ। ਕੀ ਲੱਗਦਾ, ਪਹਿਲਾਂ ਗਿਆ ਸੀ ਅਸਤੀਫਾ?
ਦੇਖੋ, ਮੈਨੂੰ ਕੇਜਰੀਵਾਲ ਤੇ ਘੱਟ ਗਿਲਾ, ਮਾਨ ਤੇ ਜ਼ਿਆਦਾ ਗਿਲਾ। ਕੇਜਰੀਵਾਲ ਤਾਂ ਦੀ ਪੈਦਾਇਸ਼ ਝੂਠ ਤੋਂ ਹੈ, ਮਾਨ ਆਪਣੇ ਆਪ ਨੂੰ ਪੰਜਾਬੀ ਤੇ ਸਿੱਖ ਕਹਿੰਦਾ। ਕੋਈ ਵੀ ਪੰਜਾਬੀ, ਚਾਹੇ ਉਹ ਸਿੱਖ ਹੋਏ ਚਾਹੇ ਮੋਨਾ ਹੋਏ, ਜਿਹਨ punjab ਦੀ ਮਿੱਟੀ 'ਚ ਜਿਹੜਾ ਪੈਦਾ ਹੋਇਆ, ਗੁਰੂਆਂ ਦੇ ਪ੍ਰਤੀ ਅਪਮਾਨਜਨਕ ਟਿੱਪਣੀ ਨਹੀਂ ਸੁਣ ਸਕਦਾ। ਇਹਨੇ ਟਿੱਪਣੀ ਸੁਣੀ ਵੀ ਹੈ ਔਰ ਪੂਰਵ ਮੁੱਖ ਮੰਤਰੀ ਨੂੰ ਬਚਾਉਣ ਦਾ ਕਿਰਤ ਵੀ ਕੀਤਾ। ਇਹਦੇ ਲਈ ਪੰਜਾਬੀ ਮਾਨ ਨੂੰ ਵੀ ਨਹੀਂ ਮਾਫ ਕਰਨਗੇ।
ਇਹ ਉਹ ਨਿਸ਼ਕਾਸਿਤ ਕਰਨਾ ਚਾਹੀਦਾ ਉਹਨਾਂ ਨੂੰ ਨਿਸ਼ਕਾਸਿਤ ਕਰਨਾ ਚਾਹੀਦਾ ਸੀ ਅਸਲ।
ਡੈਫੀਨੇਟ ਆਮ ਆਦਮੀ ਪਾਰਟੀ ਨੂੰ, ਮਾਨ ਨੂੰ ਉਲਟਾ ਪੰਜਾਬੀ ਹੋਣ ਦੇ ਨਾਤੇ ਗੁਰੂਆਂ ਦਾ ਨਾਂ ਲੈਣਾ ਕਾਫੀ ਨਹੀਂ ਹੁੰਦਾ, ਉਹਨਾਂ ਦੇ ਪ੍ਰਤੀ ਮਨ 'ਚ ਕਿੰਨੀ ਸ਼ਰਧਾ ਹੈ ਦੇਖਣਾ ਬੜਾ ਜ਼ਰੂਰੀ ਹੈ। ਅਗਰ ਇਹਦੇ ਮਨ 'ਚ ਥੋੜੀ ਜਿਹੀ ਵੀ ਗੈਰਤ ਸੀ ਤੇ ਇਹਨੂੰ ਆਤਿਸ਼ੀ ਦੇ ਵਿਰੋਧ 'ਚ ਖੜੇ ਹੋਣਾ ਚਾਹੀਦਾ ਸੀ। ਇਹ ਤੇ ਉਲਟਾ ਉਹਨੂੰ ਬਚਾਉਣ ਲਈ ਲੱਗ ਪਿਆ, ਪੁਲਿਸ ਦਾ ਤੰਤਰ ਦਾ ਦੁਰਉਪਯੋਗ ਕਰਨ ਲਈ ਲੱਗ ਗਿਆ।
ਸਰ, punjab ਸਰਕਾਰ ਦੇ 4 ਸਾਲ ਦਾ ਜਿਹੜਾ ਕਾਰਜਕਾਲ ਹੈ, ਇਹਨੂੰ ਕਿਵੇਂ ਦੇਖਦੇ ਹੋ? ਜੇ ਉਹਨਾਂ ਦੀਆਂ ਗੱਲਾਂ ਸੀਗੀਆਂ, ਸਾਰਾ ਕੁਝ, ਇਹਨੂੰ ਕਿਵੇਂ?
ਰੰਗਲਾ ਨਹੀਂ, ਖੂਨ ਖਰਾਬੇ ਵਾਲਾ punjab ਬਣਾਇਆ ਇਹਨਾਂ ਨੇ, ਗੈਂਗਸਟਰਾਂ ਦਾ punjab ਬਣਾਤਾ, ਨਸ਼ੇ ਵਾਲਾ punjab ਬਣਾਤਾ, ਔਰ ਵਿਕਾਸ ਦੇ ਨਾਂ ਦੇ ਉੱਤੇ ਕੇਵਲ ਇਸ਼ਤਿਹਾਰਬਾਜ਼ੀ ਕੀਤੀ ਹੈ, ਹੋਰ ਕੁਝ ਨਹੀਂ ਕੀਤਾ। ਹੁਣ ਇਹ ਰੌਲਾ ਪਾਇਆ ਸੀ, 6 ਮਹੀਨੇ ਤੋਂ ਟੰਗੋਏ ਪਏ ਸੀ ਮੁੱਖ ਮੰਤਰੀ। ਮੈਨੂੰ ਤਾਂ ਤਰਸ ਵੀ ਆਉਂਦਾ, ਸਾਡਾ ਮੁੱਖ ਮੰਤਰੀ ਹੈ, ਖੰਭਿਆਂ ਤੇ ਟੰਗੋਏ ਦਾ ਸੀ, ਜਿੱਥੇ ਬਾਥਰੂਮ ਕਰਦੇ ਲੋਕੀ ਉਹਦੇ ਉੱਪਰ ਵੀ ਟੰਗੋਏ ਦਾ ਸੀ। ਬੜਾ ਰੌਲਾ ਪਾਇਆ, 10 ਲੱਖ ਵਾਲਾ ਜੀ ਉਹ ਕਰ ਰਹੇ ਆ ਜੀ ਹੈਲਥ ਬੀਮਾ। ਬੀਮਾ ਕਿੰਨੇ ਦਾ ਹੋ ਰਿਹਾ ਜੀ? ਲੱਖ ਰੁਪਏ ਦਾ। ਜਿਹੜੀ ਇੰਸ਼ੋਰੈਂਸ ਕੰਪਨੀ ਕਰ ਰਹੀ ਉਹ ਲੱਖ ਰੁਪਏ ਦਾ। 9 ਲੱਖ ਕਿੱਥੋਂ ਆਣਾ? ਜਿਹੜੀ ਸਰਕਾਰ ਮੋਦੀ ਦੀ ਆਯੁਸ਼ਮਾਨ ਯੋਜਨਾ ਨੂੰ ਲਾਗੂ ਨਹੀਂ ਕਰ ਪਾਈ, ਉਹ ਕੀ ਕਰੇਗੀ? ਉਹਨੂੰ ਪੰਜਾਬੀਆਂ ਦਾ ਹਿੱਤ ਨਹੀਂ ਹੈ, ਕੇਵਲ ਵੋਟਾਂ ਲੈਣੀਆਂ ਸੀ, ਠੱਗੀ ਮਾਰ ਕੇ ਵੋਟਾਂ ਲੈ ਰਹੀਆਂ। ਅੱਜ punjab ਤਰਸਤ ਵੀ ਹੈ ਔਰ ਆਮ ਆਦਮੀ ਪਾਰਟੀ ਹੰਕਾਰ 'ਚ ਹੈ ਔਰ ਮਸਤ ਹੈ।
ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ
ਇੱਕ ਸੀਨੀਅਰ ਆਗੂ ਨੇ ਆਵਾਜ਼ ਉਠਾਈ ਹੈ ਜੀ, ਤੁਹਾਡੇ ਸਾਹਮਣੇ ਵੀ ਉਹਨੇ ਕਿਹਾ ਵੀ ਹਲਕਾ ਇੰਚਾਰਜ ਨੂੰ ਲੈ ਕੇ।
ਪਾਰਟੀ ਦੇ ਐਸਾ ਪਾਰਟੀ ਦੇ ਵਿਸ਼ੇ ਪਾਰਟੀ ਦੇ ਪਲੇਟਫਾਰਮ ਤੇ ਡਿਸਕਸ ਹੁੰਦੇ ਨੇ, ਮੀਡੀਆ 'ਚ ਨਹੀਂ।
ਸ਼੍ਰੀ ਮੁਕਤਸਰ ਸਾਹਿਬ ਦੀ ਕੱਲ੍ਹ ਦੀ ਇਤਿਹਾਸਿਕ ਰੈਲੀ ਸੀ, ਬੜਾ ਵੱਡਾ ਜਨਸੈਲਾਬ ਸੀ।
ਸਰ, ਪਿੰਡਾਂ ਦੀ ਗੱਲ ਕਰੀਏ,
ਲੱਗਦਾ ਵੀ ਇਹ 2027 ਦੀ ਦਸਤਕ ਤੁਹਾਡੇ punjab ਦੇ ਵਿੱਚ ਸਰਕਾਰ ਬਣਾਉਣੀ।
ਨਹੀਂ, ਡੈਫੀਨੇਟ ਹੈ। Punjab, ਮੈਂ ਤੁਹਾਨੂੰ ਗੱਲ ਸੁਣਾ ਰਿਹਾ ਸੀ, punjab ਦੇ ਅੰਦਰ ਇੱਕ ਗੱਲ ਬੜੀ ਘਰ ਕਰ ਰਹੀ ਹੈ ਕਿ ਅਗਰ punjab ਦੇ ਕਿਸਾਨ ਦਾ ਭਲਾ ਕਿਸੇ ਨੇ ਕਰਨਾ ਹੈ ਤੇ ਮੋਦੀ ਕਰ ਸਕਦਾ। Punjab ਨੂੰ ਨਸ਼ੇ ਤੋਂ ਮੁਕਤ ਕੋਈ ਕਰ ਸਕਦਾ, punjab 'ਚ ਕਾਨੂੰਨ ਦਾ ਰਾਜ ਕੋਈ ਲਿਆ ਸਕਦਾ। ਪਿੰਡਾਂ 'ਚ ਅੱਜ ਤੁਸੀਂ ਜਿੱਥੇ ਮਰਜ਼ੀ ਚਲੇ ਜਾਓ, ਯੋਗੀ ਰਾਜ ਦੀ ਗੱਲ ਚੱਲਦੀ ਹੈ। ਯੋਗੀ ਰਾਜ ਦਾ ਮਤਲਬ ਮੋਦੀ ਰਾਜ, ਕਿ ਅਗਰ punjab ਨੂੰ ਪੈਰਾਂ ਤੇ ਖੜੇ ਕਰਨਾ ਹੈ ਤੇ ਉਹ ਮੋਦੀ ਕਰ ਸਕਦਾ।
ਅਲਾਇੰਸ ਦੀ ਗੱਲ ਹੈਗੀ,
ਬੋਲੋ ਮਨੀਸ਼ ਜੀ, ਬੋਲੋ ਮਨੀਸ਼ ਜੀ।
ਸਰ ਪਿੰਡਾਂ ਦੀ ਗੱਲ ਕਰੀਏ, ਵੱਡੇ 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 ਪੱਧਰ ਤੇ ਅੱਜ ਜੁਆਇਨਿੰਗ ਹੋ ਰਹੀ ਹੈ ਔਰ ਤੁਸੀਂ ਪਹੁੰਚੇ ਵੀ ਹੋ ਖਾਸ ਤੌਰ ਤੇ।
ਸ਼੍ਰੋਮਣੀ ਅਕਾਲੀ ਦਲ ਅਲਾਇੰਸ ਦੀ ਗੱਲ ਹੈਗੀ।
ਇਹ ਅੱਛਾ ਸੰਕੇਤ ਹੈ।
ਜੀ।
ਅੱਜ punjab ਨੂੰ ਸਮਝ ਲੱਗ ਗਈ ਹੈ। ਕਾਂਗਰਸ ਨੂੰ ਬੜਾ ਲੰਬਾ ਸਮੇਂ ਦੇਖਿਆ, ਦੂਜੀਆਂ ਪਾਰਟੀਆਂ ਨੂੰ ਵੀ ਦੇਖਿਆ, ਔਰ ਰਿਵਾਇਤੀ ਪਾਰਟੀਆਂ ਤੋਂ ਦੁਖੀ ਹੋ ਕੇ ਜਿਹੜਾ ਆਪਣੇ ਪੱਲੇ ਪਾਏ ਸੀ ਜਿਹੜੀ ਸਰਕਾਰ ਆਪ ਦੀ, ਉਹ ਰਵਾਇਤੀ ਪਾਰਟੀਆਂ ਤੋਂ ਦੁਖੀ ਹੋ ਕੇ ਪਾਈ ਸੀ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਇਤਨੀ ਨਿਕੰਮੀ ਨਿਕਲ ਜਾਏਗੀ ਜਿਹੜੀ ਕੇਵਲ ਦਿੱਲੀ ਦੇ ਹੱਥ ਰਿਮੋਟ ਹੈ। ਅਸਲੀ ਮੁੱਖ ਮੰਤਰੀ ਭਗਵੰਤ ਮਾਨ ਹੈ ਹੀ ਨਹੀਂ ਹੈ, ਉਹ ਤੇ ਦਿੱਲੀ ਬੈਠਾ, ਉਹ ਜਿੱਦਾਂ ਚਲਾਏਗਾ ਤਾਂ ਉੱਦਾਂ ਚੱਲੇਗਾ। Punjab ਜਿਹੜਾ ਦਿੱਲੀ ਵਾਲੇ ਚਲਾਨ, ਕੇਜਰੀਵਾਲ ਚਲਾਏ, ਇਹ ਪੰਜਾਬੀ ਨਹੀਂ ਸਵੀਕਾਰ ਕਰਦਾ। Punjab ਨੂੰ ਇਹ ਲੱਗਦਾ BJP ਦੀ ਡਬਲ ਇੰਜਨ ਦੀ ਸਰਕਾਰ ਦੇ ਬਿਨਾਂ punjab ਦਾ ਭਲਾ ਨਹੀਂ ਹੋ ਸਕਦਾ, ਪੰਜਾਬੀਆਂ ਦਾ ਭਲਾ ਨਹੀਂ ਹੋ ਸਕਦਾ। ਇਸ ਕਰਕੇ ਲੋਕਾਂ ਦਾ ਜੁੜਾਵ BJP ਵੱਲ ਆ।
ਸੋ
ਤੁਹਾਡਾ ਸਾਰਿਆਂ ਨੂੰ ਬੇਨਤੀ ਹੈ ਕਿ
ਅਗਲੀਆਂ ਚੋਣਾਂ ਨੇ ਜਿਹੜੀਆਂ ਗੱਠਜੋੜ ਨਾਲ
ਨਿਤਿਨ ਨਵੀਨ ਬਣਨ ਵਾਲੇ ਪ੍ਰਧਾਨ ਤੁਹਾਡੇ
ਲੰਗਰ
ਅਗਲੀਆਂ ਚੋਣਾਂ
ਰਾਸ਼ਟਰੀ ਪ੍ਰਧਾਨ ਬਣਨ ਵਾਲੇ ਆ, ਰਾਸ਼ਟਰੀ ਪ੍ਰਧਾਨ ਬਣੇ ਨਿਤਿਨ।
ਸਾਰਿਆਂ ਨੂੰ ਬੇਨਤੀ ਹੈ, ਸਾਰਿਆਂ ਨੂੰ ਬੇਨਤੀ ਹੈ, ਲੰਗਰ ਖਾ ਕੇ ਜਾਈਓ, ਲੰਗਰ ਖਾ ਕੇ ਜਾਈਓ, ਲੰਗਰ ਖਾ
ਪ੍ਰਕਿਰਿਆ ਚੱਲ ਰਹੀ ਹੈ, ਸ਼ੁਭਕਾਮਨਾਏਂ ਨੌਜਵਾਨ।
ਸੋ ਅੱਜ
ਕੇ ਜਾਈਓ।
ਅਗਲੀਆਂ ਚੋਣਾਂ ਗੱਠਜੋੜ ਨਾਲ ਲੜੀਆਂ ਜਾਣਗੀਆਂ, ਬਿਨਾਂ ਗੱਠਜੋੜ ਨਾਲ?
ਵਿਸ਼ੇਸ਼ ਤੌਰ ਤੇ ਜਿਹੜਾ ਭਾਜਪਾ ਦੇ ਕਾਰਜਕਾਰੀ ਪ੍ਰਧਾਨ Ashwani Sharma ਵਿਸ਼ੇਸ਼ ਤੌਰ ਤੇ ਜਿਹੜਾ ਮਲੇਰਕੋਟਲੇ ਜਿਹੜੀ ਧਰਤੀ ਦਾ ਅਮਰਗੜ੍ਹ ਪਹੁੰਚੇ ਤੇ ਖਾਸ ਤੌਰ ਤੇ ਨਿਤਿਨ ਨਵੀਨ ਦੇ ਜਿਹੜਾ ਰਾਸ਼ਟਰੀ ਪ੍ਰਧਾਨ ਬਣਨ ਤੇ ਕਿਤੇ ਕਿਤੇ ਆ ਕੇ ਸ਼ੁਭਕਾਮਨਾਵਾਂ ਦਿੱਤੀਆਂ ਤੇ ਕਿਤੇ ਕਿਤੇ ਆ ਕੇ ਅੱਜ ਖਾਸ ਕਰਕੇ ਮਨਰੇਗਾ ਦੇ ਉਹ ਪਰਿਵਾਰਾਂ ਨੂੰ ਮਿਲਿਆ ਔਰ ਖਾਸ ਕਰਕੇ ਉਹਨਾਂ ਦੇ ਜਿਹੜੇ ਕੱਚੇ ਮਕਾਨਾਂ ਦੀ ਗੱਲ ਕੀਤੀ ਹੈ, ਟਾਇਲਟ ਦੀ ਗੱਲ ਕੀਤੀ ਜਾਂਦੀ ਤਾਂ ਸੂਬਾ ਸਰਕਾਰ ਨੇ ਉਹਨਾਂ ਵੱਲ ਧਿਆਨ ਨਹੀਂ ਦਿੱਤਾ ਤੇ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਅਗਰ 2027 ਦੇ ਵਿੱਚ ਵੀ ਹਜੇ ਸਮਾਂ ਹੈ, ਅਗਰ punjab ਦੇ ਲੋਕ ਚਾਹੁੰਦੇ ਵੀ punjab 'ਚ ਅਮਨ ਸ਼ਾਂਤੀ ਹੋਵੇ ਤਾਂ ਕਿਤੇ ਜਾ ਕੇ ਇੱਕੋ ਹੀ ਰਸਤਾ ਆ ਮੋਦੀ ਸਰਕਾਰ ਦਾ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera TV, Amargarh.